ਓ ਪਹਿਲਾ ਕਮ ਬੈਲੀਆਂ ਨੇ ਵੈਲ ਕੱਟਣੇ, ਓ ਪਹਿਲਾ ਕਮ ਬੈਲੀਆਂ ਨੇ ਵੈਲ ਕੱਟਣੇ, ਓ ਦੂਜਾ ਕਮ ਬੋਤਲਾਂ ਦੇ ਡੱਟ ਪੱਟਣੇ, ਓ ਦੂਜਾ ਕਮ ਬੋਤਲਾਂ ਦੇ ਡੱਟ ਪੱਟਣੇ, ਓ ਤੀਜਾ ਕਮ ਲੈਣੇ ਆਪਾਂ, ਓ ਤੀਜਾ ਕਮ ਲੈਣੇ ਆਪਾਂ ਮੁੱਲ ਦੀ ਲੜਾਈ, ਕੋਈ ਆੜ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਤੇਰੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਤੇਰੇ ਦਰ ਤੇ ਬੁਲਾਉਂਦਾ ਜੱਟ ਬੱਕਰੇ ਨੀ ਤੇਰੇ ਦਰ ਤੇ।
21 ਜੁਲਾਈ 1960 ਲੁਧਿਆਣਾ ਜ਼ਿਲ੍ਹੇ ਦੇ ਪਿੰਡ ਦੁੱਗਰੀ ਵਿਖੇ ਧਨੀ ਰਾਮ ਨੇ ਜਨਮ ਲਿਆ, ਜਿਨ੍ਹਾਂ ਨੂੰ ਅਸੀਂ ਸਾਰੇ ਅਮਰ ਸਿੰਘ ਚਮਕੀਲਾ ਦੇ ਨਾਮ ਤੋਂ ਜਾਣਦੇ ਹਾਂ। ਉਹ ਸਿਰਫ ਨਾਮ ਦੇ ਹੀ ਧਨੀ ਨਹੀਂ, ਬਲਕਿ ਗੁਣਾਂ ਦੇ ਵੀ ਧਨੀ ਸਨ। ਇਸ ਨੂੰ ਪੰਜਾਬ ਦੀ ਖੁਸ਼ਕਿਸਮਤੀ ਹੀ ਕਹਿ ਸਕਦੇ ਹਾਂ ਕਿ ਖੁਦਾ ਨੇ ਇੰਨਾ ਅਨਮੋਲ ਤੇ ਸੁਰੀਲਾ ਗਾਇਕ ਪੰਜਾਬ ਦੀ ਧਰਤੀ ਨੂੰ ਤਕਸੀਮ ਕੀਤਾ। ਪਰ ਅਫਸੋਸ, ਅਸੀਂ ਐਸੇ ਹੀਰੇ ਨੂੰ ਉਹਨਾਂ ਨਾਲ ਈਰਖਾ ਕਰਨ ਵਾਲਿਆਂ ਦੀਆਂ ਬੁਰੀਆਂ ਨਜ਼ਰਾਂ ਤੋਂ ਬਚਾ ਨਾ ਸਕੇ। ਕੋਈ ਦੋ ਰਾਏ ਨਹੀਂ ਕਿ ਅਮਰ ਸਿੰਘ ਚਮਕੀਲਾ ਦੀ ਬੇਵਕਤੀ ਮੌਤ ਨਾਲ ਪੰਜਾਬ ਦੀ ਗਾਇਕੀ ਨੂੰ ਜੋ ਘਾਟਾ ਹੋਇਆ ਹੈ, ਉਹ ਨਾ ਪੂਰਨ ਯੋਗ ਹੈ। ਉਹ ਸਰੋਤਿਆਂ ਦੇ ਮਨਾਂ ਤੇ ਐਸਾ ਜਾਦੂ ਬਿਖੇਰਦੇ ਕਿ ਉਹਨਾਂ ਨੂੰ ਸੁਣਨ ਲਈ ਲੋਕ ਘਰਾਂ ਦੇ ਕੰਧਾਂ ਕੋਠੇ ਟੱਪਣੋਂ ਵੀ ਗੁਰੇਜ਼ ਨਹੀਂ ਸੀ ਕਰਦੇ। ਅਮਰ ਸਿੰਘ ਚਮਕੀਲਾ ਨੇ ਆਪਣੀ ਕਲਮ ਨਾਲ ਜੋ ਵੀ ਲਿਖਿਆ, ਸਭ ਆਪਣੇ ਆਲੇ ਦੁਆਲੇ ਦੇ ਮਾਹੌਲ ਨੂੰ ਦੇਖਦੇ ਹੋਏ ਆਪਣੀ ਮਨਮੋਹਕ ਤੇ ਸੁਰੀਲੀ ਗਾਇਕੀ ਵਿੱਚ ਪਿਰੋ ਕੇ ਸਰੋਤਿਆਂ ਦੇ ਰੂਬਰੂ ਕੀਤਾ। ਕਈ ਕਈ ਘੰਟੇ ਸਟੇਜਾਂ ਉੱਪਰ ਬਿਨਾਂ ਰੁਕੇ ਰੰਗ ਬੰਨ੍ਹਣ ਵਾਲਾ ਅਮਰ ਸਿੰਘ ਚਮਕੀਲਾ ਇੱਕ ਵੱਖਰੇ ਹੀ ਤਰ੍ਹਾਂ ਦਾ ਕਲਾਕਾਰ ਸੀ। ਅਮਰ ਸਿੰਘ ਚਮਕੀਲਾ ਦੇ ਗੀਤ ਹਮੇਸ਼ਾ ਸੱਚ ਬੋਲਦੇ। ਇੱਕ ਪਾਸੇ ਤੇ ਉਹਨਾਂ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਸੀ ਤੇ ਦੂਜੇ ਪਾਸੇ ਈਰਖਾ ਕਰਨ ਵਾਲਿਆਂ ਦੀ ਕਤਾਰ ਵੀ ਲੰਬੀ ਹੁੰਦੀ ਜਾ ਰਹੀ ਸੀ ਤੇ ਉਹਨਾਂ ਨੇ ਲੱਚਰਤਾ ਦਾ ਕਲੰਕ ਉਹਦੇ ਮੱਥੇ ਮੜ੍ਹਨਾ ਸ਼ੁਰੂ ਕਰ ਦਿੱਤਾ। ਉਹਨਾਂ ਲੋਕਾਂ ਦੇ ਕੰਨ ਭਾਬੀ, ਜੇਠ, ਜੀਜਾ, ਸਾਲੀ ਦੇ ਰਿਸ਼ਤਿਆਂ ਉੱਪਰ ਗਾਏ ਹੋਏ ਗੀਤਾਂ ਨੂੰ ਸੁਣਨ ਲਈ ਤਾਂ ਖੁੱਲ੍ਹੇ ਰਹਿੰਦੇ ਸਨ, ਪਰ ਅਮਰ ਸਿੰਘ ਚਮਕੀਲਾ ਵੱਲੋਂ ਬਾਬੇ ਨਾਨਕ ਨੂੰ ਆਵਾਜ਼ ਮਾਰਦੇ ਹੋਏ ਗਾਏ ਗੀਤ,
ਬਾਬਾ ਖੋਲਿਆ ਤੇਰਾ ਨਨਕਾਣਾ, ਓ ਬਾਬਾ ਖੋਲਿਆ ਤੇਰਾ ਨਨਕਾਣਾ
ਵਰਗੇ ਗੀਤਾਂ ਨੂੰ ਸੁਣਨ ਲਈ ਤਿਆਰ ਨਹੀਂ ਸਨ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਗੀਤ, ਲੋਕ ਤੱਤ, ਲੋਕ ਗਾਥਾਵਾਂ, ਜਿਵੇਂ ਕਿ ਢਾਈ ਦਿਨ ਦੀ ਪ੍ਰਾਹੁਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ ਵਰਗੇ ਹੋਰ ਵੀ ਕਈ ਗੀਤ ਪੰਜਾਬ ਦੇ ਸੱਭਿਆਚਾਰ ਨੂੰ ਅੱਜ ਵੀ ਚਾਰ ਚੰਦ ਲਗਾ ਰਹੇ। ਅੱਜ ਬਹੁਤ ਸਾਰੇ ਕਲਾਕਾਰ ਉਹਨਾਂ ਦੀਆਂ ਬਣਾਈਆਂ ਹੋਈਆਂ ਕੰਪੋਜ਼ ਤੇ ਗੀਤਾਂ ਨੂੰ ਵਰਤ ਕੇ ਉਹਨਾਂ ਦੇ ਸਿਰ ਤੇ ਸਟਾਰ ਬਣ ਚੁੱਕੇ ਹਨ।
ਇਹ ਗੱਲ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਤੋਂ ਈਰਖਾ ਕਰਨ ਵਾਲਿਆਂ ਦੇ ਹੱਕ ਵਿੱਚ ਹੁੰਗਾਰਾ ਭਰਦੀ ਹੈ ਕਿ ਅੱਜ ਵੀ ਕਦੇ ਕਿਸੇ ਨੇ ਉਹਨਾਂ ਦੇ ਹੱਕ ਵਿੱਚ ਖੁੱਲ੍ਹ ਕੇ ਹਾਂ ਦਾ ਨਾਅਰਾ ਨਹੀਂ ਮਾਰਿਆ ਤੇ ਅਖੀਰ ਅੱਜ ਵਾਂਗ ਉਸ ਵੇਲੇ ਵੀ ਜਿੱਤ ਉਹਨਾਂ ਤੋਂ ਈਰਖਾ ਕਰਨ ਵਾਲਿਆਂ ਦੀ ਹੀ ਕਿ 8 ਮਾਰਚ 1988 ਦੇ ਕਾਲੇ ਦਿਨ ਪਿੰਡ ਮਹਿਸਮਪੁਰ ਵਿਖੇ ਵਿਆਹ ਦਾ ਪ੍ਰੋਗਰਾਮ ਕਰਨ ਗਏ ਅਮਰ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਤੇ ਸਾਥੀ ਕਲਾਕਾਰ ਬੀਬਾ ਅਮਰਜੋਤ ਨੂੰ ਮੋਟਰਸਾਈਕਲ ਤੇ ਆਏ ਕੁਝ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਨਾਲ ਛਲਨੀ ਕਰ ਦਿੱਤੀ। ਈਰਖਾ ਕਰਨ ਵਾਲਿਆਂ ਨੇ ਜ਼ਰੂਰ ਸੋਚਿਆ ਹੋਵੇਗਾ ਕਿ ਉਹ ਆਪਣੇ ਮਨਸੂਬਿਆਂ ਵਿੱਚ ਕਾਮਯਾਬ ਹੋ ਗਏ ਤੇ ਉਹਨਾਂ ਨੇ ਅਮਰ ਸਿੰਘ ਚਮਕੀਲਾ ਦੀ ਆਵਾਜ਼ ਨੂੰ ਖਾਮੋਸ਼ ਕਰਵਾ ਦਿੱਤਾ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਨੇ ਅਮਰ ਸਿੰਘ ਚਮਕੀਲਾ ਦੀ ਆਵਾਜ਼ ਨੂੰ ਹਮੇਸ਼ਾ ਹਮੇਸ਼ਾ ਲਈ ਅਮਰ ਕਰ ਦਿੱਤਾ। ਸੱਜਣੋ, ਜੇ ਤੁਹਾਨੂੰ ਸਾਡੀ ਇਹ ਪੇਸ਼ਕਸ਼ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅਮਰ ਸਿੰਘ ਚਮਕੀਲਾ ਦੇ ਹੱਕ ਵਿੱਚ ਹਾਂ ਦਾ ਨਾਅਰਾ ਜ਼ਰੂਰ ਮਾਰਿਓ। ਧੰਨਵਾਦ।